ਕਿਸਾਨ ਭਰਾਓ, magnesium ਸਲਫੇਟ ਦੀ ਘਾਟ ਆਈ ਹੈ ਜੀ ਕਣਕ ਨੂੰ, ਉਹਦੇ ਸਿੰਪਟਮ ਕੀ ਨੇ? ਪੱਤੇ ਕਣਕ ਦੇ ਹਲਕੇ ਲਾਲ ਜਾਮਨੀ ਰੰਗ ਦੇ ਹੋਣੇ ਸਟਾਰਟ ਹੋ ਜਾਂਦੇ ਆ ਤੇ ਪੱਤੇ ਮੁੜਨੇ ਸਟਾਰਟ ਹੋ ਜਾਂਦੇ ਆ, ਜਿਸ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ magnesium ਦੀ ਘਾਟ ਕਣਕ ਨੂੰ ਆ ਚੁੱਕੀ ਆ। ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ 2 ਕਿਲੋ ਸਪਰੇਅ magnesium sulphate ਦੀ ਸਿਫਾਰਸ਼ ਆ। ਜੇ ਛੱਟੇ ਦੇ ਵਿੱਚ ਗੱਲ ਕਰੀਏ ਤਾਂ 10 ਤੋਂ 12 ਕਿਲੋ। ਇਹ ਪਾਉਣ ਨਾਲ ਆਪਾਂ ਨੂੰ ਬੈਨੀਫਿਟਸ ਕੀ ਹੁੰਦੇ ਆ ਸਪਰੇਅ ਦੇ ਤੇ ਥੱਲੇ ਪਾਉਣ ਨਾਲ? ਬੈਨੀਫਿਟਸ ਇਹ ਆ, ਸਭ ਤੋਂ ਵੱਡੇ ਦੋ ਬੈਨੀਫਿਟਸ ਆ ਕਿਸਾਨ ਭਰਾਓ। ਨਾਈਟ੍ਰੋਜਨ ਐਫੀਸ਼ੀਐਂਸੀ ਘਟ ਜਾਂਦੀ ਬੂਟੇ ਦੇ ਵਿੱਚ ਜਦੋਂ magnesium ਦੀ ਘਾਟ ਆਉਂਦੀ ਆ। ਮਤਲਬ ਕਿ ਬੂਟਾ ਜਿਹੜੀ ਆਪਾਂ ਯੂਰੀਆ ਪਾਉਂਦੇ ਆ, ਉਹ ਨਹੀਂ ਲੈ ਪਾਉਂਦਾ ਉਸ ਲੈਵਲ ਦੀ। ਉਹਦੇ ਨਾਲ ਕੀ ਹੁੰਦਾ ਏ, ਬੂਟਾ ਜਦੋਂ ਆਪਾਂ magnesium ਸਲਫੇਟ ਦੀ ਸਪਰੇਅ ਕਰਦੇ ਆ ਜਾਂ ਪਾਉਂਦੇ ਆ ਬਰੋਡਕਾਸਟਿੰਗ ਛੱਟੇ ਦੇ ਵਿੱਚ, ਤੇ ਬੂਟਾ ਨਾਈਟ੍ਰੋਜਨ ਲੈਣੀ ਸਟਾਰਟ ਕਰ ਦਿੰਦਾ ਹੈ। ਦੂਸਰਾ, ਸਟ੍ਰੈਸ ਰਿਲੀਜ਼ ਹੁੰਦਾ ਹੈ। ਜੇ ਬੂਟਾ ਆਪਣਾ ਸਟ੍ਰੈਸ ਦੇ ਵਿੱਚ ਆ, ਉਹ ਸਟ੍ਰੈਸ ਨੂੰ ਮੇਨਟੇਨ ਕਰਕੇ, ਬੈਲੈਂਸ ਕਰਕੇ magnesium ਸਲਫੇਟ ਦੁਆਰਾ ਬੈਲੈਂਸ ਹੁੰਦਾ ਵਾ, ਜਿਹਦੇ ਨਾਲ ਕਿ ਪ੍ਰੋਪਰ ਦਾਣੇ ਦੇ ਵਿੱਚ ਫਿਲਿੰਗ ਹੁੰਦੀ ਹੈ, ਗ੍ਰੇਨ ਫਿਲਿੰਗ ਹੁੰਦੀ ਆ, ਪ੍ਰੋਪਰ ਦਾਣੇ ਦਾ ਸ਼ੇਪ, ਸਾਈਜ਼, ਸਟਰਕਚਰ ਬਣਦਾ ਹੈ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਹੁੰਦਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।